ਕਿ ਇਹ ਪਾਰਟੀ ਕਾਮਯਾਬ ਹੋਣੀ ਹੈ, ਉਹ ਚੀਜ਼ ਤੈਅ ਹੈ, ਉਹ ਚੀਜ਼ ਨਿਸ਼ਚਿਤ ਹੈ। ਤੇ ਅੱਜ 2020-30 ਦੇ ਸੰਘਰਸ਼ ਦੇ ਵਿੱਚ ਬੜਾ ਫਰਕ ਹੈ। ਨੌਜਵਾਨ ਜਹਾਜ਼ ਭਰ ਭਰ ਕੇ ਬਾਹਰ ਚਲੇ ਗਏ ਨੇ, ਜ਼ਿੰਦਗੀ ਲੋਕਾਂ ਦੀ ਐਸ਼ ਪ੍ਰਸਤ ਹੋ ਚੁੱਕੀ ਹੈ, ਕੋਈ ਸਿਰ ਦੇ ਕੇ ਰਾਜ਼ੀ ਨਹੀਂ ਇੱਥੇ। ਤਾਂ ਸੰਗਤ ਜੀ, ਬਾਈ ਦੀਪ ਸਿੱਧੂ ਦੀ ਜੋ ਤੋਰੀ ਹੋਈ ਪਿਰਤ ਹੈ, ਜੋ ਬਾਈ ਦੀਪ ਸਿੱਧੂ ਦੀ ਸੋਚ ਹੈ ਵੀ ਨਾ ਅਸੀਂ ਪੋਲੀਟੀਕਲ ਮੈਦਾਨ ਖਾਲੀ ਛੱਡਣਾ ਹੈ, ਨਾ ਅਸੀਂ ਜੋ ਕਾਨੂੰਨੀ ਪੱਖ ਖਾਲੀ ਛੱਡਣਾ ਹੈ, ਨਾ ਧਾਰਮਿਕ ਪੱਖ ਖਾਲੀ ਛੱਡਣਾ ਹੈ, ਨਾ ਹੀ ਜਿਹੜਾ ਸੋਸ਼ਲ ਮੀਡੀਆ ਦਾ ਪੱਖ ਹੈ, ਮੀਡੀਆ ਦਾ ਪੱਖ ਹੈ, ਇਹ ਖਾਲੀ ਚੱਲਣਾ ਹੈ। ਇਹ ਸਾਡੀ ਹੋਂਦ ਦੀ ਲੜਾਈ ਆ। ਹੁਣ ਪੰਜਾਬ ਦੇ ਕੋਲ ਕੁਝ ਰਹਿ ਨਹੀਂ ਗਿਆ। ਜੇ ਅਸੀਂ ਖੇਰੂ ਖੇਰੂ ਹੋ ਗਏ, ਪਿੱਛੇ ਹੋ ਗਏ, ਮਨ ਮਰਜ਼ੀਆਂ ਕਰਨ ਲੱਗ ਪਏ, ਆਪਦੇ ਸਵਾਰਥ, ਨਿੱਜੀ ਸਵਾਰਥ ਦੇਖਣ ਲੱਗ ਪਏ, ਤਾਂ ਪੰਜਾਬ ਦੇ ਕੋਲੇ ਬਹੁਤਾ ਸਮਾਂ ਨਹੀਂ। ਇਹ ਬਰਫ਼ ਦੀ ਡਲੀ ਵਾਂਗੂ ਖੁਰ ਰਿਹਾ। ਐਸਜੀਪੀਸੀ ਮੈਂਬਰ ਵੀ ਬਣਾਉਣੇ ਆ, ਐਮਐਲਏ ਐਮਪੀ ਵੀ ਬਣਾਉਣੇ ਨੇ, ਜ਼ਿਲ੍ਹਾ ਪਰਿਸ਼ਦ ਦੇ ਪ੍ਰਧਾਨ ਵੀ ਬਣਾਉਣੇ ਨੇ, ਚੇਅਰਮੈਨ ਵੀ ਬਣਾਉਣੇ ਨੇ, ਸਰਪੰਚ ਵੀ ਬਣਾਉਣੇ ਨੇ। ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਨੂੰ ਪੰਜਾਬ ਦਾ ਮੁੱਖ ਮੰਤਰੀ ਵੀ ਬਣਾਉਣਾ ਹੈ। ਵੀ ਜੇ ਮੈਂਬਰ ਪਾਰਲੀਮੈਂਟ ਬਣਾ ਕੇ ਨਹੀਂ ਬਾਹਰ ਭੇਜਦੇ ਤਾਂ ਅਸੀਂ ਮੁੱਖ ਮੰਤਰੀ ਬਣਾ ਕੇ ਬਾਹਰ ਲਿਆਵਾਂਗੇ। ਸਮੂਹ ਸਾਧ ਸੰਗਤ ਜੀ, ਸਭ ਤੋਂ ਪਹਿਲੋਂ ਮੈਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਪਾਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ 3 ਸਾਲ ਹੋ ਚੁੱਕੇ ਨੇ ਬਾਈ ਦੀਪ ਸਿੱਧੂ ਨੂੰ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਿਆ। ਬਾਈ ਦੀਪ ਸਿੱਧੂ ਦੇ ਹੱਥੀਂ ਲਾਇਆ ਬੂਟਾ, ਉਹਨਾਂ ਤੋਂ ਵਰਸੋਈ ਹੋਈ ਉਹਨਾਂ ਦੀ ਵਾਰਿਸ ਪੰਜਾਬ ਦੇ ਜਥੇਬੰਦੀ ਅੱਜ ਇੱਕ ਬੜਾ ਵੱਡਾ ਰੁੱਖ ਬਣ ਚੁੱਕੀ ਹੈ, ਬੜਾ ਵੱਡਾ ਦਰਖਤ ਬਣ ਚੁੱਕੀ ਹੈ। ਤੇ ਗੁਰੂ ਮਹਾਰਾਜ ਦੀ ਕਿਰਪਾ ਸਦਕੇ ਸੰਗਤ ਜੀ, ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੁਣ ਇਹ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਬਣ ਚੁੱਕੀ ਹੈ ਤੇ ਤੁਸੀਂ ਸਾਰਿਆਂ ਨੇ ਰਲ ਮਿਲ ਕੇ ਅੱਗੇ ਕਾਰਜ ਤੋਰਨਾ ਹੈ ਤੇ 2027 ਦੇ ਵਿੱਚ ਇਸ ਪਾਰਟੀ ਨੂੰ ਬੂਰ ਪਾਉਣਾ ਹੈ, ਇਸ ਨੂੰ ਫਲ ਲੱਗਣੇ ਨੇ। ਸੰਗਤ ਜੀ, ਮੈਂ ਤੁਹਾਡੇ ਵਿੱਚ ਖਲੋ ਕੇ ਦਾਅਵਾ ਕਰਦਾ ਹਾਂ ਕਿ ਇਹ ਪਾਰਟੀ ਕਾਮਯਾਬ ਹੋਣੀ ਹੈ, ਉਹ ਚੀਜ਼ ਤੈਅ ਹੈ, ਉਹ ਚੀਜ਼ ਨਿਸ਼ਚਿਤ ਹੈ। ਕਿਉਂਕਿ ਸੰਗਤ ਜੀ, ਇਹ ਪਾਰਟੀ ਬੜੇ ਵੱਡੇ ਸੰਘਰਸ਼ ਚੋਂ ਨਿਕਲੀ ਹੈ। ਸਾਡੇ ਮੁੱਖ ਸੰਸਥਾਪਕ ਬਾਈ ਦੀਪ ਸਿੱਧੂ ਨੂੰ ਸਰਕਾਰਾਂ ਨੇ ਸ਼ਹੀਦ ਕਰਾ ਦਿੱਤਾ, ਅਗਲੇ ਮੁੱਖ ਸੇਵਾਦਾਰ ਪ੍ਰਧਾਨ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਤੇ ਸਾਰੇ ਕਰੀਬੀ ਸਾਥੀਆਂ ਸਮੇਤ ਡਿਬਰੂਗੜ੍ਹ ਦੀ ਜੇਲ੍ਹ ਅਤੇ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਕਰ ਦਿੱਤਾ। ਸੰਗਤ ਜੀ, ਘੱਟੋ ਘੱਟ ਵੀ 50 ਪਰਿਵਾਰ ਨੇ, 10 ਪਰਿਵਾਰ ਤਾਂ ਡਿਬਰੂਗੜ੍ਹ 'ਚ ਨੇ, ਉਹਨਾਂ ਦੇ ਬਜ਼ੁਰਗ, ਉਹਨਾਂ ਦੇ ਮਾਪੇ ਅੱਜ ਇੱਥੇ ਹਾਜ਼ਰ ਨੇ। ਬੜੇ ਉਸ ਤੋਂ ਵੀ ਵੱਧ 40 ਪਰਿਵਾਰ ਅੰਮ੍ਰਿਤਸਰ ਦੀ ਜੇਲ੍ਹ ਦੇ ਵਿੱਚ ਨੇ, ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਬੀਬੀਆਂ ਇੱਥੇ ਹਾਜ਼ਰ ਨੇ। ਇਹ 50 ਪਰਿਵਾਰ ਇਹ ਗਵਾਹੀ ਭਰਦੇ ਨੇ ਵੀ ਕਿੱਡਾ ਵੱਡਾ ਸੰਘਰਸ਼। ਸੰਗਤ ਜੀ, 21ਵੀਂ ਸਦੀ ਦੇ ਵਿੱਚ ਜਦੋਂ ਉਹ ਸਮਾਂ ਆ ਚੁੱਕਿਆ ਹੈ ਜਦੋਂ ਕਿਸੇ ਕੋਲ 5 ਮਿੰਟਾਂ ਦੀ ਵੇਲ ਨਹੀਂ, ਜਦੋਂ ਜ਼ਿੰਦਗੀ ਇੰਨੀ ਤੇਜ਼ ਹੋ ਚੁੱਕੀ ਹੈ, ਫਾਸਟ ਹੋ ਚੁੱਕੀ ਹੈ, ਬੰਦਾ ਹਫਤਾ ਆਪਦੇ ਘਰ ਤੋਂ ਬਾਹਰ ਚਲਾ ਜਾਵੇ, ਸਾਰਾ ਘਰ ਹੀ ਮੂਧਾ ਹੋ ਜਾਂਦਾ ਹੈ, ਸਾਰਾ ਟੱਬਰ ਹੀ ਕੇਰੂ ਖੇਰੂ ਹੋ ਜਾਂਦਾ ਹੈ। ਅੱਜ ਤੋਂ 100 ਸਾਲ ਪਹਿਲਾਂ 1920-30 ਦਾ ਸੰਘਰਸ਼ ਉਦੋਂ ਤੇ ਅੱਜ 2020-30 ਦੇ ਸੰਘਰਸ਼ ਦੇ ਵਿੱਚ ਬੜਾ ਫਰਕ ਹੈ। ਨੌਜਵਾਨ ਜਹਾਜ਼ ਭਰ ਭਰ ਕੇ ਬਾਹਰ ਚਲੇ ਗਏ ਨੇ, ਜ਼ਿੰਦਗੀ ਲੋਕਾਂ ਦੀ ਐਸ਼ ਪ੍ਰਸਤ ਹੋ ਚੁੱਕੀ ਹੈ, ਕੋਈ ਸਿਰ ਦੇ ਕੇ ਰਾਜ਼ੀ ਨਹੀਂ ਇੱਥੇ। ਪਰ ਇਹ 50 ਪਰਿਵਾਰ ਉਹ ਨੇ ਭਾਈ ਅੰਮ੍ਰਿਤਪਾਲ ਸਿੰਘ ਦੀ ਪ੍ਰਧਾਨਗੀ ਦੇ ਅਧੀਨ ਜਿਹੜੇ 21ਵੀਂ ਸਦੀ ਦੇ ਵਿੱਚ ਕਾਲੇ ਪਾਣੀ ਦੀ ਜੇਲ੍ਹ ਕੱਟ ਰਹੇ ਨੇ, ਜਿਹੜੀ 100 ਸਾਲ ਪਹਿਲਾਂ ਬੰਦ ਹੋ ਗਈ ਸੀ। ਤਾਂ ਸੰਗਤ ਜੀ, ਬਾਈ ਦੀਪ ਸਿੱਧੂ ਦੀ ਜੋ ਤੋਰੀ ਹੋਈ ਪਿਰਤ ਹੈ, ਜੋ ਬਾਈ ਦੀਪ ਸਿੱਧੂ ਦੀ ਸੋਚ ਹੈ ਵੀ ਨਾ ਅਸੀਂ ਪੋਲੀਟੀਕਲ ਮੈਦਾਨ ਖਾਲੀ ਛੱਡਣਾ ਹੈ, ਨਾ ਅਸੀਂ ਜੋ ਕਾਨੂੰਨੀ ਪੱਖ ਖਾਲੀ ਛੱਡਣਾ ਹੈ, ਨਾ ਧਾਰਮਿਕ ਪੱਖ ਖਾਲੀ ਛੱਡਣਾ ਹੈ, ਨਾ ਹੀ ਜਿਹੜਾ ਸੋਸ਼ਲ ਮੀਡੀਆ ਦਾ ਪੱਖ ਹੈ, ਮੀਡੀਆ ਦਾ ਪੱਖ ਹੈ, ਇਹ ਖਾਲੀ ਚੱਲਣਾ ਹੈ। ਉਸ ਤੇ ਇਹ ਪਾਰਟੀ ਚੱਲਦੀ ਆ ਰਹੀ ਹੈ। ਭਾਈ ਅੰਮ੍ਰਿਤਪਾਲ ਸਿੰਘ ਨੇ ਨਸ਼ਾ ਮੁਕਤੀ, ਸਭ ਤੋਂ ਵੱਡਾ ਜਿਹੜਾ ਸੱਪ ਹੈ ਪੰਜਾਬ ਨੂੰ ਘੇਰੀ ਬੈਠਾ, ਉਹ ਨਸ਼ੇ ਦਾ ਸੱਪ ਹੈ, ਉਸ ਨੂੰ ਸਮਾਪਤ ਕਰਨ ਦੇ ਲਈ ਖਾਲਸਾ ਵਹੀਰ ਚਲਾਈ। ਬੜਾ ਸਹਿਯੋਗ ਮਿਲਿਆ ਸਾਰਿਆਂ ਦਾ, ਬੜੇ ਨੌਜਵਾਨਾਂ ਨੇ ਅੰਮ੍ਰਿਤ ਛਕਿਆ। ਪੰਜਾਬ ਦੇ ਵਿੱਚ ਜਿਹੜੀ ਬਦਫੈਲੀ ਫੈਲੀ ਹੋਈ ਸੀ ਉਹ ਦੂਰ ਹੋਣ ਲੱਗੀ, ਪਰ ਸਰਕਾਰਾਂ ਨੂੰ ਇਹ ਚੀਜ਼ ਜਚੀ ਨਾ, ਤਾਂ ਸਰਕਾਰਾਂ ਨੇ ਉਹ ਚੀਜ਼ ਨੂੰ ਜੋ ਨੇਪਰੇ ਨਾ ਚੜਨ ਦੇਣ ਦੀ ਖਾਤਰ ਉਹਨਾਂ ਨੂੰ ਜੇਲ੍ਹਾਂ 'ਚ ਡੱਕਿਆ। ਪਰ ਜਿਵੇਂ ਬਾਈ ਦੀਪ ਸਿੱਧੂ ਨੇ ਆਖਿਆ ਸੀ, ਵਰਤਾਰਾ ਵਰਤਦਾ ਹੁੰਦਾ ਹੈ, ਇਹੋ ਜਿਹੀ ਹਨੇਰੀ ਚੱਲੀ ਮਾਝੇ ਦੇ ਖੇਤਰ ਦੇ ਵਿੱਚੋਂ, ਉਹ ਹਨੇਰੀ ਮਾਲਵੇ ਵਿੱਚ ਆਈ ਤੇ ਇੱਕ ਨਹੀਂ ਦੋ ਮੈਂਬਰ ਪਾਰਲੀਮੈਂਟ ਕੌਮ ਦੀ ਝੋਲੀ ਵਿੱਚ ਪਾਏ। ਹੁਣ ਇਹੀ ਵਰਤਾਰਾ ਵਰਤਣਾ ਹੈ, ਕਿਉਂਕਿ ਸੰਗਤ ਜੀ, ਇਹ ਸਾਡੀ ਹੋਂਦ ਦੀ ਲੜਾਈ ਹੈ। ਬਾਈ ਦੀਪ ਸਿੱਧੂ ਦਾ ਬੜਾ ਵੱਡਾ ਇੱਕ ਦਿੱਤਾ ਤਖੱਲਸ ਹੈ, ਇਹ ਸਾਡੀ ਹੋਂਦ ਦੀ ਲੜਾਈ ਹੈ। ਹੁਣ ਪੰਜਾਬ ਦੇ ਕੋਲ ਕੁਝ ਰਹਿ ਨਹੀਂ ਗਿਆ।
ਮੈਂ ਤਾਂ ਇੱਕ ਏਕੇ ਦਾ ਦੂਤ ਵਜੋਂ ਬੇਨਤੀ ਕਰਦਾ ਤੁਹਾਡੇ ਸਾਰਿਆਂ ਦੇ ਚਰਨਾਂ ਦੇ ਵਿੱਚ ਵੀ ਹੁਣ ਜੇ ਅਸੀਂ ਖੇਰੂ ਖੇਰੂ ਹੋ ਗਏ, ਪਿੱਛੇ ਹੋ ਗਏ, ਮਨ ਮਰਜ਼ੀਆਂ ਕਰਨ ਲੱਗ ਪਏ, ਆਪਦੇ ਸਵਾਰਥ, ਨਿੱਜੀ ਸਵਾਰਥ ਦੇਖਣ ਲੱਗ ਪਏ, ਤਾਂ ਪੰਜਾਬ ਦੇ ਕੋਲੇ ਬਹੁਤਾ ਸਮਾਂ ਨਹੀਂ, ਇਹ ਬਰਫ਼ ਦੀ ਡਲੀ ਵਾਂਗੂ ਖੁਰ ਰਿਹਾ। ਤਾਂ ਸਾਡੀ ਬੇਨਤੀ ਹੈ ਵੀ ਆਪਾਂ ਇਕੱਠੇ ਹੋਈਏ। ਜੇ ਕਿਤੇ ਉਦੋਂ ਸਰਦਾਰ ਕਪੂਰ ਸਿੰਘ ਹੋਰਾਂ ਨੇ, ਖਾਲਸਾ ਪੰਥ ਨੇ ਜੇ ਨਵਾਬੀ ਛੱਡ ਦਿੱਤੀ ਹੁੰਦੀ ਤਾਂ ਮੈਨੂੰ ਲੱਗਦਾ ਖਾਲਸਾ ਰਾਜ ਦਾ ਸੰਕਲਪ ਬੜੀ ਦੂਰ ਚਲੇ ਜਾਣਾ ਸੀ। ਤਾਂ ਇਹੀ ਜੋ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੀ ਸੋਚ ਹੈ, ਨਾ ਸਾਡਾ ਤਖੱਲਸ ਹਮ ਰਾਖਤ ਪਾਤਸ਼ਾਹੀ ਦਾਵਾ, ਨਾ ਪਾਤਸ਼ਾਹੀ ਦਾਵਾ ਛੱਡਣਾ ਹੈ, ਨਾ ਹੀ ਨਵਾਬੀ ਛੱਡਣੀ ਹੈ। ਜਿਵੇਂ ਇੱਥੇ ਸਿੰਘ ਸਾਹਿਬ ਨੇ ਗੱਲ ਕੀਤੀ, ਹੋਰ ਪਤਵੰਤੇ ਸੱਜਣਾ ਸਾਰਿਆਂ ਨੇ ਗੱਲ ਕੀਤੀ ਵੀ ਆਪਾਂ ਐਸਜੀਪੀਸੀ ਮੈਂਬਰ ਵੀ ਬਣਾਉਣੇ ਆ, ਐਮਐਲਏ ਐਮਪੀ ਵੀ ਬਣਾਉਣੇ ਨੇ, ਜ਼ਿਲ੍ਹਾ ਪਰਿਸ਼ਦ ਦੇ ਪ੍ਰਧਾਨ ਵੀ ਬਣਾਉਣੇ ਨੇ, ਚੇਅਰਮੈਨ ਵੀ ਬਣਾਉਣੇ ਨੇ, ਸਰਪੰਚ ਵੀ ਬਣਾਉਣੇ ਨੇ। ਤੇ ਸਭ ਤੋਂ ਵੱਡੀ ਗੱਲ ਹੈ ਵੀ ਤੁਹਾਡੇ ਸਾਰਿਆਂ ਦੇ ਸਹਿਯੋਗ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਮੈਂਬਰ ਪਾਰਲੀਮੈਂਟ ਨੂੰ ਪੰਜਾਬ ਦਾ ਮੁੱਖ ਮੰਤਰੀ ਵੀ ਬਣਾਉਣਾ ਹੈ। ਇਹ ਗੱਲ ਮੈਂ ਇੱਥੇ ਨਹੀਂ ਤੇ ਚੋਣਾਂ ਦੇ ਵਿੱਚ ਵੀ ਇਹ ਗੱਲ ਕੀਤੀ ਸੀ ਵੀ ਜੇ ਮੈਂਬਰ ਪਾਰਲੀਮੈਂਟ ਬਣਾ ਕੇ ਨਹੀਂ ਬਾਹਰ ਭੇਜਦੇ ਤਾਂ ਅਸੀਂ ਮੁੱਖ ਮੰਤਰੀ ਬਣਾ ਕੇ ਬਾਹਰ ਲਿਆਵਾਂਗੇ।
ਸਤਿ ਸ੍ਰੀ ਅਕਾਲ।
ਸੰਗਤ ਜੀ, ਜਦੋਂ ਆਪਾਂ ਦੱਖਣ ਚ ਜਾਂਦੇ ਆ, ਉੱਥੇ ਬੜੀਆਂ ਪਾਰਟੀਆਂ ਨੇ, AIMDK, DMK, ਆ ਇਧਰ ਵੈਸਟ ਬੰਗਾਲ ਚ ਮਮਤਾ ਬੈਨਰਜੀ ਬੈਠੀ ਆ, ਮਹਾਰਾਸ਼ਟਰ ਠਾਕਰੇ ਹੋਰੀ ਬੈਠੇ ਨੇ, ਪਰ ਪੰਜਾਬ ਦਾ ਕੋਈ ਖੈਰ ਖਵਾਹ ਨਹੀਂ। ਇਹ ਇੱਕ ਅਜਿਹੀ ਪਾਰਟੀ ਆ, ਆਪਾਂ ਇਹਨੂੰ ਤਰ ਤਿਆਰ ਕਰੀਏ ਤੇ ਅੱਗੇ ਲੈ ਕੇ ਆਈਏ। ਬਾਕੀ ਮੈਂ ਧੰਨਵਾਦ ਕਰਦਾ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਦੇ ਉੱਘੇ ਆਗੂ ਐਡਵੋਕੇਟ ਮਨਦੀਪ ਸਿੱਧੂ ਜੀ ਅਤੇ ਦੀਪ ਸਿੱਧੂ ਮੈਮੋਰੀਅਲ ਟਰਸਟ ਦੇ ਚੇਅਰਮੈਨ ਸਾਰਿਆਂ ਦਾ ਵੀ ਉਹ ਅੱਜ ਦਾ ਸਮਾਗਮ ਕਰਾਇਆ ਤਾਂ ਕਿ ਆਪਾਂ ਇੱਥੇ ਸਾਰੇ ਇਕੱਤਰ ਹੋ ਸਕਦੇ। ਤਾਂ ਇੰਨੀਆਂ ਕੁ ਬੇਨਤੀਆਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।